ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਕਹਾਣੀਆਂ ਚੈਨਲ ਤੇ। ਮੇਰੀ ਉਮਰ ਉਦੋਂ ਬਾਰਾਂ ਕੁ ਸਾਲ ਸੀ ਜਦੋਂ ਮੈਂ ਸਕੂਲੋਂ ਪੜ੍ਹ ਕੇ ਆਇਆ ਤੇ ਘਰੇ ਬਸਤਾ ਰੱਖਣ ਸਾਰ ਮੈਂ ਆਪਣੇ ਦੋਸਤਾਂ ਦੇ ਨਾਲ ਨਹਿਰ 'ਤੇ ਨਹਾਉਣ ਚਲਾ ਗਿਆ। ਮੈਂ ਮਾਂ ਨੂੰ ਵੀ ਨਹੀਂ ਦੱਸਿਆ, ਜੇ ਮਾਂ ਨੂੰ ਦੱਸਦਾ ਤਾਂ ਮਾਂ ਨੇ ਜਾਣ ਨਹੀਂ ਦੇਣਾ ਸੀ। ਜਦੋਂ ਮੈਂ ਦੋ ਕੁ ਘੰਟਿਆਂ ਬਾਅਦ ਵਾਪਸ ਆਇਆ ਤਾਂ ਮਾਂ ਨੇ ਮੈਨੂੰ ਪੁੱਛਿਆ, ਕਿੱਥੇ ਗਿਆ ਸੀ? ਮੈਂ ਆਊਂ ਕਤਾਊਂ ਜੇ ਕਰ ਗਿਆ, ਪਰ ਮਾਂ ਨੇ ਮੈਨੂੰ ਪੈਰੋਂ ਕੱਢ ਹੀ ਲਿਆ ਤੇ ਮੈਨੂੰ ਦੱਸਣਾ ਪੈ ਗਿਆ ਕਿ ਮੰਮੀ, ਨਹਿਰ 'ਤੇ ਨਹਾ ਕੇ ਆਇਆ। ਮੇਰੇ ਮੂੰਹੋਂ ਇੰਨਾ ਬੋਲਣ ਦੀ ਦੇਰ ਸੀ ਕਿ ਮਾਂ ਨੇ ਮੈਨੂੰ ਬਾਹੋਂ ਫੜ ਲਿਆ ਤੇ ਮੇਰੇ ਤਿੰਨ ਚਾਰ ਮੌਰਾਂ ਦੇ ਵਿੱਚ ਛੱਡ ਦਿੱਤੀਆਂ। ਮੈਂ ਬਹੁਤ ਰੋਇਆ, ਪਰ ਮਾਂ ਨੇ ਮੈਨੂੰ ਚੁੱਪ ਨਾ ਕਰਾਇਆ ਤੇ ਉਹ ਆਪਣੇ ਕੰਮੀਂ ਲੱਗ ਗਈ। ਮੈਂ ਬਾਅਦ ਦੇ ਵਿੱਚ ਦੋ ਤਿੰਨ ਵਾਰੀ ਮਾਂ ਨੂੰ ਬੁਲਾਇਆ ਵੀ, ਪਰ ਮੇਰੇ ਨਾਲ ਬੋਲੀ ਨਾ। ਇਸੇ ਤਰ੍ਹਾਂ ਰਾਤ ਪੈ ਗਈ ਤੇ ਜਦੋਂ ਰਾਤ ਨੂੰ ਬਾਪੂ ਖੇਤੋਂ ਆਇਆ ਤਾਂ ਮਾਂ ਕਹਿੰਦੀ, ਆਪਦੇ ਨਾਲ ਖਾਣਾ ਖਵਾ ਲਾ, ਮੈਂ ਤਾਂ ਇਹਦੇ ਨਾਲ ਗੱਲ ਨਹੀਂ ਕਰਦੀ। ਬਾਪੂ ਨੇ ਪੁੱਛਿਆ ਵੀ, ਪਰ ਮਾਂ ਕੁਝ ਨਾ ਬੋਲੀ। ਮੈਂ ਸਹਿਮੇ ਜਿਹੇ ਨੇ ਬਾਪੂ ਦੇ ਨਾਲ ਹੀ ਖਾਣਾ ਖਾ ਲਿਆ ਤੇ ਮੈਂ ਸੌਣ ਦਾ ਨਾਟਕ ਕਰਨ ਲੱਗਾ, ਕਿਉਂਕਿ ਮੈਨੂੰ ਐਂ ਸੀ ਕਿ ਜੇਕਰ ਮੈਂ ਜਾਗਦਾ ਪਿਆ ਰਿਹਾ ਤੇ ਮਾਂ ਨੇ ਬਾਪੂ ਦੇ ਨਾਲ ਗੱਲ ਕਰਨੀ ਸੀ ਤੇ ਸ਼ਾਇਦ ਮੈਨੂੰ ਬਾਪੂ ਵੀ ਕੁੱਟਦਾ। ਤੇ ਮਾਂ ਹੁਬਕੀ ਹੁਬਕੀ ਰੋਣ ਲੱਗ ਪਈ। ਮੈਂ ਮਾਂ ਦੇ ਹਟਕੋਰੇ ਸੁਣ ਰਿਹਾ ਸੀ। ਮੈਂ ਹੌਲੀ ਕੁ ਦੇਣੇ ਮਾਂ ਦੇ ਮੂੰਹ ਤੋਂ ਖੇਸ ਲਾਹਿਆ ਤੇ ਕਿਹਾ, ਸੌਰੀ ਮੰਮੀ, ਅੱਜ ਤੋਂ ਬਾਅਦ ਕਦੇ ਵੀ ਨਹਿਰ 'ਤੇ ਨਹਾਉਣ ਨਹੀਂ ਜਾਂਦਾ, ਮੈਨੂੰ ਮਾਫ਼ ਕਰ ਦੇ ਮਾਂ। ਤੇ ਮੇਰੀ ਮਾਂ ਰੋਂਦੀ ਹੋਈ ਕਹਿਣ ਲੱਗੀ, ਚੰਦਰਿਆ, ਤੈਨੂੰ ਪਤਾ ਨਾਲੇ ਮੈਂ ਤੈਨੂੰ ਕੁੱਟਿਆ ਤੇ ਉਦੋਂ ਦਾ ਮੇਰਾ ਢਿੱਡ ਮੱਚੀ ਜਾਂਦਾ। ਮੈਂ ਤੈਨੂੰ ਤਾਂ ਰੋਟੀ ਖਵਾ ਦਿੱਤੀ, ਪਰ ਤੈਨੂੰ ਪਤਾ ਆਪ ਮੈਂ ਪਕਾ ਕੇ ਰੱਖਤੀਆਂ ਤੇ ਖਾਧੀ ਵੀ ਨਹੀਂ। ਮੈਂ ਕਿਹਾ, ਮੰਮੀ, ਮੈਂ ਤੇਰੀ ਮਿੰਨਤ ਕਰਦਾ, ਤੂੰ ਰੋਟੀ ਖਾ ਲਾ। ਪਰ ਮੇਰੀ ਮਾਂ ਕਹਿਣ ਲੱਗੀ, ਨਹੀਂ, ਹੁਣ ਤਾਂ ਮੇਰਾ ਚਿੱਤ ਵੀ ਨਹੀਂ ਕਰਦਾ, ਬਸ ਤੂੰ ਹੁਣ ਸੌਂ ਜਾ। ਮੈਂ ਮਾਂ ਦੇ ਨਾਲ ਚਿੰਬੜ ਕੇ ਸੌਂ ਗਿਆ ਤੇ ਮਾਂ ਦੇ ਨਾਲ ਵਾਅਦਾ ਵੀ ਕੀਤਾ ਕਿ ਅੱਜ ਤੋਂ ਬਾਅਦ ਮੈਂ ਕਦੇ ਵੀ ਨਹਿਰ 'ਤੇ ਨਹਾਉਣ ਨਹੀਂ ਜਾਊਂਗਾ ਤੇ ਮੈਨੂੰ ਬਾਪੂ ਨੇ ਵੀ ਘੂਰਿਆ। ਉਸ ਤੋਂ ਬਾਅਦ ਮੈਂ ਕਦੇ ਵੀ ਨਹਿਰ 'ਤੇ ਨਹਾਉਣ ਨਹੀਂ ਗਿਆ। ਤੇ ਫਿਰ ਦੋ ਕੁ ਸਾਲਾਂ ਬਾਅਦ ਮੇਰੇ ਦੋਸਤ ਕਹਿਣ ਲੱਗੇ ਕਿ ਹਰ ਵਾਰੀ ਤੂੰ ਘਰੇ ਹੀ ਜਨਮਦਿਨ ਮਨਾ ਲੈਂਦਾ, ਕਦੇ ਸਾਡੇ ਨਾਲ ਵੀ ਜਨਮਦਿਨ ਮਨਾਇਆ ਕਰ। ਮੈਂ ਬਾਪੂ ਤੋਂ ਪੈਸੇ ਮੰਗੇ, ਪਰ ਬਾਪੂ ਨੇ ਮੈਨੂੰ ਪੈਸੇ ਨਹੀਂ ਦਿੱਤੇ। ਮੈਂ ਮਾਂ ਨੂੰ ਕਿਹਾ, ਮਾਂ, ਤੂੰ ਹੀ ਮੈਨੂੰ ਪੈਸੇ ਦੇ ਦੇ, ਮੈਂ ਦੋਸਤਾਂ ਦੇ ਨਾਲ ਆਪਦਾ ਜਨਮਦਿਨ ਮਨਾਉਣਾ। ਮਾਂ ਕਹਿਣ ਲੱਗੀ, ਆਪਾਂ ਕੱਲ੍ਹ ਹੀ ਤਾਂ ਤੇਰਾ ਜਨਮਦਿਨ ਮਨਾਇਆ ਘਰੇ, ਤੇਰੀ ਭੂਆ ਵੀ ਸੱਦੀ ਸੀ, ਤੇਰੇ ਨਾਨਕੇ ਵੀ ਸੱਦੇ ਸੀ, ਫਿਰ ਦੱਸ ਹੁਣ ਤੂੰ ਦੂਹਰੀ ਵਾਰ ਜਨਮਦਿਨ ਕਿਉਂ ਮਨਾਉਣਾ? ਮੈਂ ਕਿਹਾ, ਮਾਂ, ਮੇਰੇ ਦੋਸਤ ਲਾਂਭਾ ਦਿੰਦੇ ਆ ਕਿ ਤੂੰ ਹਰ ਵਾਰੀ ਘਰੇ ਹੀ ਜਨਮਦਿਨ ਮਨਾ ਲੈਂਦਾ, ਸਾਡੇ ਨਾਲ ਨਹੀਂ ਮਨਾਉਂਦਾ। ਮਾਂ, ਮੈਂ ਦੋਸਤਾਂ ਦੇ ਨਾਲ ਜਨਮਦਿਨ ਮਨਾਉਣਾ। ਪਰ ਮੇਰੀ ਮਾਂ ਨੇ ਰੋਂਦੀ ਹੋਈ ਨੇ ਮੈਨੂੰ ਇੱਕ ਅਜਿਹੀ ਕਹਾਣੀ ਸੁਣਾਈ ਜੋ ਸੁਣ ਕੇ ਮੇਰੀ ਰੂਹ ਕੰਬ ਗਈ। ਮਾਂ ਕਹਿੰਦੀ, ਕਮਲਿਆ, ਤੈਨੂੰ ਨਹੀਂ ਪਤਾ ਬਾਹਰ ਜਨਮਦਿਨ ਮਨਾਉਣ ਦੇ ਕੀ ਅੰਜਾਮ ਹੁੰਦੇ ਨੇ। ਇੱਕ ਵੀਹ ਬਾਈ ਸਾਲ ਦਾ ਮੁੰਡਾ ਸੀ, ਤੇਰੇ ਵਾਂਗੂ ਹੀ ਬਾਹਰ ਦੋਸਤਾਂ ਦੇ ਨਾਲ ਜਨਮਦਿਨ ਮਨਾਉਣ ਗਿਆ। ਪੁੱਤ, ਉਹਦਾ ਜਨਮਦਿਨ ਹੀ ਮਰਨ ਦਿਨ ਬਣ ਗਿਆ। ਤੈਨੂੰ ਨਹੀਂ ਪਤਾ, ਹੁਣ ਤਾਂ ਲੋਕੀ ਕਮਲੇ ਹੋਏ ਪਏ ਆ, ਉਲਟਾ ਹੀ ਰਿਵਾਜ ਚੱਲ ਪਿਆ। ਜਿਹੜਾ ਕੇਕ ਖਾਣ ਲਈ ਲਿਆਉਂਦੇ ਆ, ਉਹੀ ਮੂੰਹ 'ਤੇ ਮਲਣ ਲੱਗ ਜਾਂਦੇ ਆ। ਪੁੱਤ, ਉਸ ਮੁੰਡੇ ਨੂੰ ਕੁਰਸੀ 'ਤੇ ਬਿਠਾ ਕੇ ਉਹਨਾਂ ਨੇ ਉਹਨੂੰ ਇਸ ਤਰ੍ਹਾਂ ਬੰਨ੍ਹਿਆ ਅਤੇ ਫਿਰ ਮੂੰਹ 'ਤੇ ਕੇਕ ਮਲ ਦਿੱਤਾ। ਇੰਨਾ ਕੁ ਕੁਝ ਉਸਦੇ ਮੂੰਹ 'ਤੇ ਮਲ ਦਿੱਤਾ ਕਿ ਉਸਦਾ ਸਾਹ ਬੰਦ ਹੋ ਗਿਆ ਸੀ ਅਤੇ ਫਿਰ ਪੁੱਤ ਉਸਦੀ ਮੌਤ ਹੋ ਗਈ। ਜਦੋਂ ਪਤਾ ਲੱਗਿਆ ਮੁੰਡਿਆਂ ਨੂੰ ਤਾਂ ਉੱਥੋਂ ਦੌੜ ਗਏ। ਇੱਕ ਹੋਰ ਗੱਲ ਦੱਸਾਂ, ਇੱਕ ਛੋਟਾ ਜਿਹਾ ਨੰਨਾ ਮੁੰਨਾ ਵਿਚਾਰਾ ਆਪਦੇ ਜਨਮਦਿਨ ਦਾ ਕੇਕ ਕੱਟ ਰਿਹਾ ਸੀ, ਪਰ ਫੁਕਰੇ ਲੋਕਾਂ ਨੇ ਉਸ ਦੇ ਸਿਰ 'ਤੇ ਪਤਾ ਨਹੀਂ ਕੀ ਕੁਝ ਸਿੱਟ ਦਿੱਤਾ। ਉਹਨੂੰ ਬੁਰੀ ਤਰ੍ਹਾਂ ਲਬੇੜ ਦਿੱਤਾ ਸੀ ਅਤੇ ਕੁਝ ਤਾਂ ਉਹਦੀ ਧੌਣ 'ਤੇ ਜ਼ੋਰ-ਜ਼ੋਰ ਦੀ ਮਾਰ ਵੀ ਰਹੇ ਸੀ। ਜਵਾਕ ਤੋਂ ਨੀਵੀਂ ਨਹੀਂ ਚੱਕੀ ਜਾਂਦੀ ਸੀ। ਪਤਾ ਨਹੀਂ ਅੱਗੇ ਉਹਦਾ ਕੀ ਬਣਿਆ ਹੋਵੇਗਾ ਅਤੇ ਕੀ ਨਹੀਂ ਬਣਿਆ ਹੋਵੇਗਾ। ਪੁੱਤ, ਹੁਣ ਤੂੰ ਹੀ ਦੱਸ, ਅਜਿਹੇ ਜਨਮਦਿਨ ਮਨਾ ਕੇ ਕੀ ਕਰਨੇ ਆ? ਕੀ ਅਜਿਹੇ ਤਰੀਕੇ ਨਾਲ ਜਨਮਦਿਨ ਮਨਾਉਣਾ ਚਾਹੀਦਾ ਹੈ? ਆਪਾਂ ਕਿੰਨੀ ਮਿਹਨਤ ਕਰਦੇ ਹਾਂ ਪੁੱਤ, ਆਪਾਂ ਕਿਵੇਂ ਫਸਲਾਂ ਬੀਜਦੇ ਹਾਂ ਅਤੇ ਫਿਰ ਮਸਾਂ ਘਰੇ ਚਾਰ ਪੈਸੇ ਆਉਂਦੇ ਆ। ਆਪਾਂ ਕੰਜੂਸੀ ਕਰਦੇ ਹਾਂ ਕਿ ਇੱਥੇ ਵੀ ਖਰਚਾ ਨਾ ਕਰੀਏ, ਇੱਥੇ ਵੀ ਖਰਚਾ ਨਾ ਕਰੀਏ। ਪੁੱਤ, ਖੁਸ਼ੀਆਂ ਘਰੇ ਮਨਾਈਆਂ ਜਾਂਦੀਆਂ ਨੇ ਆਪਦੇ ਮਾਂ ਬਾਪ ਦੇ ਨਾਲ। ਜਿਨ੍ਹਾਂ ਨੇ ਤੁਹਾਨੂੰ ਜਨਮ ਦਿੱਤਾ, ਉਹਨਾਂ ਨਾਲ ਖੁਸ਼ੀਆਂ ਮਨਾਓ ਨਾ। ਬਾਹਰ ਪੁੱਤ ਤੁਸੀਂ ਖੁਸ਼ੀਆਂ ਮਨਾਉਣ ਦੇ ਚੱਕਰ ਦੇ ਵਿੱਚ ਸਾਰੇ ਟੱਬਰ ਨੂੰ ਗਮ ਵਿੱਚ ਪਾ ਦਿੰਦੇ ਹੋ। ਪਤਾ ਨਹੀਂ ਰਲ ਕੇ ਮੁੰਡੇ ਕੀ ਕੁਝ ਕਰਦੇ ਨੇ। ਪੁੱਤ, ਆਪਾਂ ਕੇਕ ਘਰੇ ਲਿਆਂਦਾ, ਸਾਰਿਆਂ ਨੇ ਖਾਧਾ, ਤੇਰੀ ਭੂਆ ਆਈ, ਨਾਲੇ ਤੇਰੇ ਨਾਨਕੇ ਆਏ। ਦੱਸ, ਕੋਈ ਕਮੀ ਸੀ ਇਹਦੇ ਵਿੱਚ? ਹਾਂ, ਯਾਰਾਂ ਦੋਸਤਾਂ ਨਾਲ ਤੂੰ ਕਹਿੰਦਾ ਕਿ ਮੈਂ ਜਨਮਦਿਨ ਮਨਾਉਣਾ। ਕੋਈ ਨਹੀਂ ਪੁੱਤ, ਤੂੰ ਐਂ ਕਰੀਂ, ਕੋਈ ਨਮਕੀਨ ਚੀਜ਼ ਲੈ ਜਾਵੀਂ ਅਤੇ ਸਕੂਲ ਦੇ ਵਿੱਚ ਵੰਡ ਦੇਵੀਂ, ਪਰ ਸਕੂਲ ਤੋਂ ਬਾਅਦ ਸਕੂਲ ਤੋਂ ਬਾਹਰ ਮੈਂ ਤੈਨੂੰ ਕਿਤੇ ਨਹੀਂ ਜਾਣ ਦੇਵਾਂਗੀ। ਮੈਂ ਤੈਨੂੰ ਉਹਨਾਂ ਲੋਕਾਂ ਵਾਂਗ ਜਨਮਦਿਨ ਨਹੀਂ ਮਨਾਉਣ ਦੇਵਾਂਗੀ ਜੋ ਅੱਜ ਕੱਲ੍ਹ ਜਨਮਦਿਨ ਮਨਾ ਰਹੇ ਆ। ਪੁੱਤ, ਕੀ ਇਸ ਤਰ੍ਹਾਂ ਜਨਮਦਿਨ ਮਨਾਉਣਾ ਸਹੀ ਆ? ਉਹ ਸੁਣ ਕੇ ਤਾਂ ਮੇਰੇ ਰੌਂਗਟੇ ਖੜ੍ਹੇ ਹੋ ਗਏ ਸੀ। ਮੈਂ ਕੰਨਾਂ ਨੂੰ ਹੱਥ ਲਾ ਲਏ। ਮੈਂ ਕਿਹਾ, ਨਾ ਮਾਂ, ਮੈਂ ਕਦੇ ਵੀ ਬਾਹਰ ਜਨਮਦਿਨ ਨਹੀਂ ਮਨਾਵਾਂਗਾ। ਮੈਂ ਤਾਂ ਆਪਦੀ ਮਾਂ ਅਤੇ ਆਪਦੇ ਬਾਪੂ ਦੇ ਨਾਲ ਹੀ ਜਨਮਦਿਨ ਮਨਾਵਾਂਗਾ। ਅੱਜ ਮੇਰਾ ਉੱਨੀਵਾਂ ਜਨਮਦਿਨ ਸੀ ਅਤੇ ਮੈਂ ਆਪਣੀ ਮਾਂ ਅਤੇ ਬਾਪੂ ਦੇ ਨਾਲ ਮਨਾਇਆ। ਅਸੀਂ ਕੇਕ ਲੈ ਕੇ ਆਏ ਅਤੇ ਫਿਰ ਕੇਕ ਕੱਟਿਆ।
ਭੂਆ ਵੀ ਸੱਦੀ ਸੀ ਅਤੇ ਨਾਨਕੇ ਵੀ ਸੱਦੇ ਸੀ। ਨਾਲੇ ਭੂਆ ਮੇਰੇ ਲਈ ਸੋਹਣਾ ਜਿਹਾ ਚਾਂਦੀ ਦਾ ਕੜਾ ਬਣਾ ਕੇ ਲਿਆਈ ਸੀ ਅਤੇ ਮੇਰੇ ਨਾਨਕੇ ਵੀ ਮੈਨੂੰ ਚੇਨ ਪਾ ਕੇ ਗਏ ਸੀ। ਅਸੀਂ ਭੂਆ ਨੂੰ ਕਿਹਾ ਸੀ, ਭੂਆ, ਅਸੀਂ ਨਹੀਂ ਇਹ ਰੱਖਣਾ, ਕੁੜੀਆਂ ਨੂੰ ਦੇਈਦਾ ਹੁੰਦਾ, ਲਈਦਾ ਥੋੜ੍ਹੀ ਹੁੰਦਾ। ਨਾਨਕਿਆਂ ਨੂੰ ਵੀ ਮਨ੍ਹਾ ਕੀਤਾ ਸੀ, ਪਰ ਨਾਨਕੇ ਮੱਲੋ ਮੱਲੀ ਪਾ ਗਏ ਅਤੇ ਭੂਆ ਨੂੰ ਫਿਰ ਮੰਮੀ ਨੇ ਦੋ ਸੋਹਣੇ ਸੋਹਣੇ ਸੂਟ ਬਣਾ ਕੇ ਦਿੱਤੇ। ਬੜੇ ਖੁਸ਼ ਸੀ ਸਾਰੇ, ਪਰ ਮੈਂ ਮੰਮੀ ਦੇ ਨਾਲ ਵਾਅਦਾ ਕੀਤਾ ਕਿ ਮੰਮੀ, ਘਰ ਤੋਂ ਬਾਹਰ ਮੈਂ ਕਦੇ ਵੀ ਜਨਮਦਿਨ ਨਹੀਂ ਮਨਾਉਣਾ। ਸੋ ਤੁਸੀਂ ਵੀ ਆਪਣੇ ਬੱਚਿਆਂ ਨੂੰ ਘਰ ਤੋਂ ਬਾਹਰ ਜਨਮਦਿਨ ਮਨਾਉਣ ਨਾ ਭੇਜਿਆ ਕਰੋ, ਕਿਉਂਕਿ ਅੱਜ ਕੱਲ੍ਹ ਆਪਾਂ ਜਿਹੋ ਜਿਹੀਆਂ ਖਬਰਾਂ ਸੁਣ ਰਹੇ ਹਾਂ, ਖਬਰਾਂ ਸੁਣ ਕੇ ਰੌਂਗਟੇ ਖੜ੍ਹੇ ਹੋ ਜਾਂਦੇ ਨੇ। ਮਿੰਟਾਂ ਦੇ ਵਿੱਚ ਹੀ ਕੀ ਤੋਂ ਕੀ ਬਣ ਜਾਂਦਾ ਹੈ। ਜਨਮਦਿਨ ਮਨਾਉਂਦੇ ਕਿੰਨੇ ਬੱਚਿਆਂ ਦੀ ਮੌਤ ਹੋਈ ਆ, ਇਸ ਦਾ ਤਾਂ ਆਪਾਂ ਅੰਦਾਜ਼ਾ ਵੀ ਨਹੀਂ ਲਾ ਸਕਦੇ। ਇਸ ਲਈ ਜਨਮਦਿਨ ਘਰੇ ਹੀ ਮਨਾਓ। ਬਹੁਤ ਬਹੁਤ ਧੰਨਵਾਦ ਜੀ।